ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂਜੀ, ਸ਼ਲੋਕ ਮਹੱਲਾ ਪਹਿਲਾ, 15ਵਾਂ ਸ਼ਲੋਕ ਆਰੰਭ ਹੋ ਰਿਹਾ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ਼ਲੋਕ ਮਹੱਲਾ ਪਹਿਲਾ।
ਮਹੱਲਾ ਪਹਿਲਾ।
ਤੁਧ ਭਾਵੈ ਤਾਂ ਗਾਵਹਿ ਗਾਵਹਿ,
ਭਾਵੇ ਤਾਂ ਪਾਵੇ ਗਾਵੇ।
ਤੁਧ ਭਾਵੈ ਜਗ ਨਾਵਹਿ।
ਭਾਵੇ ਜਗ ਨਾਵੈ।
ਜਾ ਤੁਧ ਭਾਵਹਿ ਤਾ ਕਰਹਿ ਵਿਭੂਤਾ।
ਭਾਵੇ ਤਾਂ ਕਰੇ ਭਗੂਤਾ।
ਸਿੰਘੀ ਨਾਦ ਵਜਾਵਹਿ।
ਨਾਦ ਵਜਾਵੈ।
ਆਏ ਮੰਗੇ ਦੀ ਬਿਹਾਰੀ ਨਾਲ ਬੋਲ ਕੇ ਪੜਨਾ ਸਿੰਘੀ, ਹਾਂ ਗੱਗਾ ਨਹੀਂ ਬੁਲਾਉਣਾ। ਸਿੰਘੀ ਨਾਦ ਵਜਾਵਹਿ।
ਨਾਦ ਵਜਾਵੇ।
ਜਾ ਤੁਧ ਭਾਵੈ ਤਾ ਪੜਹਿ ਕਤੇਬਾ।
ਭਾਵੇ ਤਾਂ ਪੜੇ ਕਤੇਬਾ।
ਮੁੱਲਾ ਸੇਖ ਕਹਾਵਹਿ।
ਮੁੱਲਾ ਸੇਖ ਕਹਾਵੈ।
ਜਾ ਤੁਧ ਭਾਵੈ ਤਾ ਹੋਵਹਿ ਰਾਜੇ।
ਭਾਵੇ ਤਾਂ ਹੋਵੈ ਰਾਜੇ।
ਰਸ ਕਸ ਬਹੁਤ ਕਮਾਵਹਿ।
ਕਮਾਵੇ।
ਜਾ ਤੁਧ ਭਾਵੈ ਤੇਗ ਵਗਾਵਹਿ।
ਭਾਵੇ ਤਾਂ ਤੇਗ ਵਗਾਵੈ।
ਸਿਰ ਮੁੰਡੀ ਕਟ ਜਾਵਹਿ।
ਮੁੰਡੀ ਕਟ ਜਾਵੈ।
ਜਾ ਤੁਧ ਭਾਵੈ ਜਾਹੇ ਬਸੰਤਰ।
ਭਾਵੇ ਜਾਹੇ ਬਸੰਤਰ।
ਸੁਣ ਗੱਲਾ ਘਰ ਆਵਹਿ।
ਗੱਲਾ ਘਰ ਆਵੈ।
ਜਾ ਤੁਧ ਭਾਵੈ ਨਾਏ ਰਚਾਵਹਿ।
ਭਾਵੈ ਨਾਇ ਰਚਾਵੈ।
ਤੁਧ ਭਾਣੇ ਤੂੰ ਭਾਵਹਿ।
ਭਾਣੇ ਤੂੰ ਭਾਵੈ।
ਨਾਨਕ ਏਕ ਕਹੈ ਬੇਨੰਤੀ।
ਏਕ ਕਹੈ ਬੇਨੰਤੀ।
ਹੋਰ ਸਗਲੇ ਕੂੜ ਕਮਾਵਹਿ।
ਕਮਾਵੈ।
ਹੋਰ ਸਗਲੇ ਕੂੜ ਕਮਾਵਹਿ।
ਕੂੜ ਕਮਾਵੈ।
ਮਹੱਲਾ ਪਹਿਲਾ। ਜਾ ਤੂੰ ਵੱਡਾ ਸਭ ਵਡਿਆਈਆ।
ਵੱਡਾ ਤੂੰ ਸਭ ਵਡਿਆਈ।
ਚੰਗੈ ਚੰਗਾ ਹੋਈ।
ਚੰਗਾ ਹੋਈ।
ਜਾ ਤੂੰ ਸੱਚਾ ਤਾ ਸਭ ਕੋ ਸੱਚਾ।
ਸੱਚਾ ਤਾਂ ਸਭ ਕੋ ਸੱਚਾ।
ਕੂੜਾ ਕੋਇ ਕੋਈ।
ਕੋਈ ਨ ਕੋਈ।
ਆਖਣ ਵੇਖਣ ਬੋਲਣ ਚੱਲਣ,
ਵੇਖਣ ਬੋਲਣ ਚੱਲਣ,
ਜੀਵਨ ਮਰਣਾ ਧਾਤ।
ਜੀਵਨ ਮਰਨਾ ਧਾਤ।
ਹੁਕਮ ਸਾਜ ਹੁਕਮੈ ਵਿੱਚ ਰਖੈ,
ਸਾਜ ਹੁਕਮੈ ਵਿੱਚ ਰਖੈ,
ਨਾਨਕ ਸੱਚਾ ਆਪ।
ਸੱਚਾ ਆਪ।
ਪੌੜੀ। ਸਤਿਗੁਰ ਸੇਵ ਨਿਸੰਗ,
ਸੰਗ
ਭਰਮ ਚੁਕਾਈਐ।
ਪਾਈਐ,
ਸਤਿਗੁਰ ਆਖੈ ਕਾਰ,
ਆਖੇ ਕਾਰ
ਸੋ ਕਾਰ ਕਮਾਈਐ।
ਕਮਾਈਐ।
ਸਤਿਗੁਰ ਹੋਏ ਦਇਆਲ,
ਦਇਆਲ,
ਤਾ ਨਾਮ ਧਿਆਈਐ।
ਧਿਆਈਐ।
ਲਾਹਾ ਭਗਤ ਸੋ ਸਾਰ,
ਸਾਰ।
ਗੁਰਮੁਖ ਪਾਈਐ।
ਪਾਈਐ।
ਮਨਮੁਖ ਕੂੜ ਗੁਬਾਰ,
ਗੁਬਾਰ,
ਮਨਮੁਖ ਕੂੜ ਗੁਬਾਰ।
ਗੁਬਾਰ।
ਕੂੜ ਕਮਾਈਐ। ਸੱਚੇ ਦੈ ਦਰ ਜਾਏ,
ਜਾਏ,
ਸੱਚੇ ਦੈ ਦਰ ਜਾਏ।
ਜਾਏ।
ਸੱਚ ਚਮਾਈਐ, ਚਵਾਈਐ, ਚਵਾਈਐ।
ਚਵਾਈਐ।
ਹਾਂਜੀ, ਸੱਚ ਚਵਾਈਐ।
ਆਈਐ।
ਸੱਚੈ ਅੰਦਰ ਮਹਿਲ,
ਅੰਦਰ ਮਹਿਲ,
ਸੱਚ ਬੁਲਾਈਐ। ਨਾਨਕ ਸੱਚ ਸਦਾ ਸਚਿਆਰ,
ਸਦਾ ਸਚਿਆਰ।
ਨਾਨਕ ਸੱਚ ਸਦਾ ਸਚਿਆਰ।
ਸਦਾ ਸਚਿਆਰ।
ਸੱਚ ਸਮਾਈਐ।
ਸਮਾਈਐ।
ਸ਼ਲੋਕ ਮਹੱਲਾ ਪਹਿਲਾ।
ਮਹਲਾ ਪਹਿਲਾ।
ਕਲ ਕਾਤੀ ਰਾਜੇ ਕਾਸਾਈ,
ਰਾਜੇ ਕਸਾਈ, ਕਾਸਾਈ।
ਕਾਸਾਈ। ਹਾਂਜੀ। ਧਰਮ ਪੰਖ ਕਰ ਉਡਰਿਆ,
ਉਡਰਿਆ,
ਧਰਮ ਪੰਖ ਕਰ ਉਡਰਿਆ।
ਕਰ ਉਡਰਿਆ।
ਕੂੜ ਅਮਾਵਸ ਸੱਚ ਚੰਦਰਮਾ,
ਅਮਾਵਸ ਸੱਚ ਚੰਦਰਮਾ,
ਦੀਸੈ ਨਾਹੀ ਕਹਿ ਚੜਿਆ।
ਚੜਿਆ।
ਆਉ ਭਾਲ ਵਿਕੁਨੀ ਹੋਈ,
ਭਾਲ ਵਿਖੁੰਨੀ ਹੋਈ,
ਆਧੇਰੈ ਰਾਹੁ ਨ ਕੋਈ।
ਰਾਹੁ ਨ ਕੋਈ।
ਵਿੱਚ ਹਉਮੈ ਕਰ ਦੁਖ ਰੋਈ,
ਹਉਮੈ ਕਰ ਦੁਖ ਰੋਈ।
ਕਹੁ ਨਾਨਕ ਕਿਨ ਬਿਧ ਗਤ ਹੋਈ।
ਨਾਨਕ ਬਿਧ ਗਤ ਹੋਈ।
ਮਹੱਲਾ ਤੀਜਾ। ਕਲ ਕੀਰਤ ਪ੍ਰਗਟ ਚਾਨਣ ਸੰਸਾਰ,
ਚਾਨਣ ਸੰਸਾਰ।
ਗੁਰਮੁਖ ਕੋਈ ਉਤਰੈ ਪਾਰ।
ਕੋਈ ਉਤਰੈ ਪਾਰ।
ਜਿਸਨੋ ਨਦਰ ਕਰੇ ਤਿਸ ਦੇਵੈ,
ਕਰੇ ਤਿਸ ਦੇਵੈ।
ਨਾਨਕ ਗੁਰਮੁਖ ਰਤਨ ਸੋ ਲੇਵੈ।
ਸੋ ਲੇਵੈ।
ਪੌੜੀ। ਭਗਤਾ ਤੈ ਸਹਿ ਸਾਰੀਆ,
ਤੈ ਸਾਰੀਆ,
ਭਗਤਾ ਤੈ ਸਹਿ ਸਾਰੀਆ,
ਤੈ ਸਹਿ ਸਾਰੀਆ।
ਜੋੜ ਕਦੇ ਨਾ ਆਇਆ।
ਆਇਆ।
ਕਰਤਾ ਆਪ ਅਭੁੱਲ ਹੈ,
ਆਪ ਭੁੱਲ ਹੈ,
ਨਾ ਭੁੱਲੈ ਕਿਸੈ ਦਾ ਭੁਲਾਇਆ,
ਕਿਸੇ ਦਾ ਭੁਲਾਇਆ,
ਕਿਸੈ ਦਾ ਭੁਲਾਇਆ,
ਕਿਸੇ ਦਾ ਭੁਲਾਇਆ।
ਨਾ ਭੁੱਲੈ ਕਿਸੈ ਦਾ ਭੁਲਾਇਆ।
ਕਿਸੇ ਦਾ ਭੁਲਾਇਆ।
ਭਗਤ ਆਪੇ ਮੇਲਿਅਨ,
ਆਪੇ ਮੇਲਿਅਨ,
ਜਿਨੀ ਸੱਚੋ ਸੱਚ ਕਮਾਇਆ।
ਕਮਾਇਆ।
ਸਹਿ ਸਾਰੀ ਆਪ ਖੁਆਇਨ,
ਸਾਰੀ ਆਪ ਖੁਆਇਨ।
ਜਿਨੀ ਕੂੜ ਬੋਲ ਬੋਲ ਬਿਖ ਖਾਇਆ,
ਬੋਲ ਬੋਲ ਬਿਖ ਖਾਇਆ।
ਜਿਨੀ ਕੂੜ ਬੋਲ ਬੋਲ ਬਿਖ ਖਾਇਆ।
ਬੋਲ ਬੋਲ ਖਾਇਆ।
ਚੱਲਣ ਸਾਰ ਨਾ ਜਾਣਨੀ,
ਸਾਰ ਨਾ ਜਾਣਨੀ,
ਜਾਣਨੀ, ਜਾਣਨੀ,
ਸਾਰ ਨਾ ਜਾਣਨੀ,
ਜਾਣਨੀ।
ਜਾਣਨੀ।
ਹਾਂ, ਇਹ ਸ਼ਬਦ ਜਿਹੜੇ ਆ ਇਸ ਤਰ੍ਹਾਂ ਨੰਨੇ ਵਾਲੇ ਹੁੰਦੇ, ਹੋਰ ਵੀ ਸ਼ਬਦ ਹੁੰਦੇ ਇਸ ਤਰ੍ਹਾਂ, ਉਹ ਥੋੜ੍ਹੇ ਜਿਹੇ ਔਖੇ ਹੁੰਦੇ ਆ, ਉਹਨਾਂ ਨੂੰ ਧਿਆਨ ਨਾਲ ਪੜ੍ਹਨ ਨਾਲ ਠੀਕ ਹੋ ਜਾਂਦੇ ਆ। ਚੱਲਣ ਸਾਰ ਨਾ ਜਾਣਨੀ,
ਸਾਰ ਨਾ ਜਾਣਨੀ।
ਕਾਮ ਕ੍ਰੋਧ ਵਿਸ ਵਧਾਇਆ,
ਵਧਾਇਆ।
ਕਾਮ ਕ੍ਰੋਧ ਵਿਸ ਵਧਾਇਆ।
ਵਧਾਇਆ।
ਭਗਤ ਕਰਨ ਹਰ ਚਾਕਰੀ,
ਕਰਨ ਹਰ ਚਾਕਰੀ।
ਜਿਨੀ ਅਨਦਿਨ ਨਾਮ ਧਿਆਇਆ।
ਨਾਮ ਧਿਆਇਆ।
ਦਾਸਨ ਦਾਸ ਹੋਏ ਕੈ,
ਦਾਸ ਹੋਏ ਕੈ।
ਜਿਨੀ ਵਿੱਚੋਂ ਆਪ ਗਵਾਇਆ।
ਆਪ ਗਵਾਇਆ।
ਉਹਨਾਂ ਖਸਮੈ ਕੈ ਦਰ ਮੁਖ ਉਜਲੇ।
ਖਸਮੈ ਕੈ ਦਰ ਮੁਖ ਉਜਲੇ।
ਹਾਂਜੀ, ਉਹਨਾਂ ਊੜੇ ਦਾ ਮੂੰਹ ਖੁੱਲ੍ਹਾ ਹੋਣ ਕਰਕੇ ਨਾ, ਉਹਨਾਂ ਖਸਮੈ ਕੈ ਦਰ ਮੁਖ ਉਜਲੇ।
ਖਸਮੈ ਕੈ ਦਰ ਮੁਖ ਉਜਲੇ।
ਸੱਚਾ ਸ਼ਬਦ ਸੁਹਾਇਆ।
ਸੁਹਾਇਆ।
ਸ਼ਲੋਕ ਮਹੱਲਾ ਪਹਿਲਾ।
ਮਹਲਾ ਪਹਿਲਾ।
ਸਬਾਹੀ ਸਾਲਾਹ,
ਸਬਾਹੀ ਸਾਲਾਹ।
ਜਿਨੀ ਧਿਆਇਆ ਇਕ ਮਨ,
ਧਿਆਇਆ ਇਕ ਮਨ।
ਸੇਈ ਪੂਰੇ ਸਾਹ।
ਸੇਈ ਪੂਰੇ ਸਾਹ।
ਵਖਤੈ ਉੱਪਰ ਲੜ ਮੋਏ,
ਉੱਪਰ ਲੜ ਮੋਏ।
ਮੋਏ ਕਹਿਣਾ ਮੋਏ, ਔਂਕੜ ਨਾਲ ਮੋਏ। ਵਖਤੈ ਉੱਪਰ ਲੜ ਮੋਏ,
ਉੱਪਰ ਲੜ ਮੋਏ।
ਦੂਜੈ ਬਹੁਤੇ ਰਾਹ।
ਦੂਜੈ ਬਹੁਤੇ ਰਾਹ।
ਮਨ ਕੀਆ ਮਤੀ ਖਿੰਡੀਆ,
ਇੰਡੀਆ।
ਬਹੁਤ ਪਏ ਅਸਗਾਹ,
ਬਹੁਤ ਪਏ ਅਸਗਾਹ।
ਗੋਤੇ ਖਾਹੇ ਨਾ ਨਿਕਲਹਿ।
ਖਾਹੇ ਨਾ ਨਿਕਲੈ।
ਤੀਜੈ ਮੋਹੀ ਗਰਾਹ।
ਤੀਜੈ ਮੋਹਿ ਗਰਾਹ।
ਭੁਖ ਤਿਖਾ ਦੋਇ ਭੌਕੀਆ,
ਭੌਕੀਆ।
ਖਾਧਾ ਹੋਏ ਸੁਆਹ।
ਹੋਏ ਸੁਆਹ।
ਭੀ ਖਾਣੇ ਸਿਉ ਦੋਸਤੀ।
ਖਾਣੇ ਸਿਉ ਦੋਸਤੀ।
ਚੌਥੈ ਆਈ ਊਂਘ,
ਤੇ ਆਈ ਊਂਘ।
ਅੱਖੀ ਮੀਟ ਪਵਾਰ ਗਿਆ।
ਪਵਾਰ ਗਿਆ।
ਭੀ ਉਠ ਰਚਿਓਨ ਵਾਦ, ਭੀ ਉਠ ਰਚਿਓਨ ਵਾਦ।
ਬਾਦ।
ਸੈ ਵਰਿਆ ਕੀ ਪਿੜ ਬੱਧੀ,
ਸੈ ਵਰਿਆ ਕੀ ਪਿੜ ਬੱਧੀ।
ਸਭੇ ਵੇਲਾ ਵਖਤ ਸਭ।
ਵੇਲਾ ਵਖਤ ਸਭ।
ਜੇ ਅਠੀ ਭਉ ਹੋਏ।
ਭਉ ਹੋਏ।
ਨਾਨਕ ਸਾਹਿਬ ਮਨ ਵਸੈ,
ਸਾਹਿਬ ਮਨ ਵਸੈ।
ਸੱਚਾ ਨਾਵਣ ਹੋਏ।
ਸੱਚਾ ਨਾਵਣ ਹੋਏ।
ਮਹੱਲਾ ਦੂਜਾ।
ਦੂਜਾ।
ਸੇਈ ਪੂਰੇ ਸਾਹ,
ਸੇਈ ਪੂਰੇ ਸਾਹ।
ਜਿਨੀ ਪੂਰਾ ਪਾਇਆ।
ਪੂਰਾ ਪਾਇਆ।
ਅਠੀ ਵੇ ਪਰਵਾਹ, ਰਹਿਨ ਇਕ ਤੈ ਰੰਗ।
ਅੱਠੀ ਵੇ ਪਰਵਾਹ। ਤੇ ਰੰਗ।
ਦਰਸ਼ਨ ਰੂਪ ਅਥਾਹ,
ਦਰਸ਼ਨ ਰੂਪ ਅਥਾਹ।
ਵਿਰਲੇ ਪਾਈਐ।
ਪਾਈਐ।
ਕਰਮ ਪੂਰੈ ਪੂਰਾ ਗੁਰੂ,
ਕਰਮ ਪੂਰੇ ਪੂਰਾ ਗੁਰ।
ਪੂਰਾ ਜਾ ਕਾ ਬੋਲ।
ਪੂਰਾ ਜਾ ਕਾ ਬੋਲ।
ਨਾਨਕ ਪੂਰਾ ਜੇ ਕਰੇ,
ਪੂਰਾ ਜੇ ਕਰੇ।
ਘਟੈ ਨਾਹੀ ਤੋਲ।
ਘਟੈ ਨਾਹੀ ਤੋਲ।
ਪੌੜੀ। ਜਾ ਤੂੰ ਤਾ ਕਿਆ ਹੋਰ,
ਜਾ ਤੂੰ ਕਿਆ ਹੋਰ।
ਜਾ ਤੂੰ ਤਾ ਕਿਆ ਹੋਰ।
ਕਿਆ ਹੋਰ।
ਮੈਂ ਸੱਚ ਸੁਣਾਈਐ, ਮੁਠੀ ਧੰਦੈ ਚੋਰ।
ਸੁਣਾਈਐ। ਮੁਠੀ ਧੰਦੇ ਚੋਰ।
ਮਹਿਲ ਨ ਪਾਈਐ, ਏਨੈ ਚਿਤ ਕਠੋਰ।
ਮਹਿਲ ਨ ਪਾਈਐ। ਏਨੈ ਚਿਤ ਕਠੋਰ।
ਸੇਵ ਗਵਾਈਐ, ਜਿਤ ਘਟ ਸੱਚ ਨ ਪਾਏ।
ਗਵਾਈਐ। ਸੱਚ ਨ ਪਾਏ।
ਸੋ ਭੰਨ ਘੜਾਈਐ।
ਭੰਨ ਘੜਾਈਐ।
ਕਿਉ ਕਰ ਪੂਰੈ ਵੱਟ,
ਕਰ ਪੂਰੇ ਵਟ।
ਕਿਉ ਕਰ ਪੂਰੈ ਵਟ।
ਕਰ ਪੂਰੇ ਵਟ।
ਤੋਲ ਤੁਲਾਈਐ, ਕੋਇ ਨ ਆਖੈ ਘਟ
ਤੁਲਾਈਐ। ਘਟ
ਹਉਮੈ ਜਾਈਐ, ਲਈਅਨ ਖਰੇ ਪਰਖ
ਜਾਈਐ। ਖਰੇ ਪਰਖ
ਦਰ ਦੀਨਾਈਐ।
ਨਾਈਐ।
ਸੌਦਾ ਇਕਤ ਹਟ
ਇਕਤ ਹੱਟ
ਪੂਰੈ ਗੁਰ ਪਾਈਐ।
ਪਾਈਐ।
ਸ਼ਲੋਕ ਮਹੱਲਾ ਦੂਜਾ।
ਦੂਜਾ।
ਅੱਠੀ ਪਹਿਰੀ ਅੱਠ ਖੰਡ,
ਅੱਠ ਖੰਡ।
ਨਾਵਾ ਖੰਡ ਸਰੀਰ,
ਖੰਡ ਸਰੀਰ।
ਤਿਸ ਵਿੱਚ ਨਾਉ ਨਿਧ ਨਾਮ ਏਕ।
ਨਾਮ ਏਕ।
ਤਿਸ ਵਿੱਚ ਨਾਉ ਨਿਧ ਨਾਮ ਏਕ।
ਨਾਮ ਏਕ।
ਭਾਲਹਿ ਗੁਣੀ ਗਹੀਰ। ਕਰਮਵੰਤੀ ਸਾਲਾਹਿਆ,
ਲਾਹਿਆ।
ਨਾਨਕ ਕਰ ਗੁਰ ਪੀਰ।
ਕਰ ਪੀਰ।
ਨਾਨਕ ਕਰ ਗੁਰ ਪੀਰ।
ਪੀਰ।
ਨਾਨਕ ਤੇ ਥੋੜ੍ਹਾ ਜਿਹਾ ਰੁਕਣਾ ਹੁੰਦਾ, ਨਾਨਕ ਕਰ ਗੁਰ ਪੀਰ।
ਕਰ ਗੁਰ ਪੀਰ।
ਚੌਥਾ ਪਹਿਰ ਸਲਾਹ ਕੈ,
ਹੈ।
ਸੁਰਤਿ ਉਪਜੈ ਚਾਉ।
ਜੈ ਚਾਉ।
ਤਿਨਾ ਦਰਿਆਵਾ ਸਿਉ ਦੋਸਤੀ।
ਦੋਸਤੀ।
ਦਰਿਆਵਾ ਇਸ ਤਰ੍ਹਾਂ ਬੋਲਣਾ, ਤਿਨਾ ਦਰਿਆਵਾ ਸਿਉ ਦੋਸਤੀ।
ਦੋਸਤੀ।
ਦਰੀ ਰਾਰੇ ਬਿਹਾਰੀ ਕਰਨਾ, ਦਰਿਆਵਾ, ਹਾਂ ਦਰਿਆਵਾ।
ਦਰਿਆਵਾ ਸਿਉ ਦੋਸਤੀ।
ਮਨ ਮੁਖ ਸੱਚਾ ਨਾਉ।
ਸੱਚਾ ਨਾਉ।
ਇਹ ਵੱਖਰਾ ਵੱਖਰਾ ਪੜ੍ਹਨਾ ਹੈ। ਜਿੱਥੇ ਮਨ ਦੇ ਨੰਨੇ ਨੂੰ ਸਿਹਾਰੀ ਆ ਜਾਵੇ, ਇਹਨੂੰ ਬੋਲਣਾ ਮਨ, ਅੱਗੇ ਫਿਰ ਮੁਖ, ਇਹ ਵੱਖਰੇ ਵੱਖਰੇ ਪੜ੍ਹਨੇ ਆ। ਇਹ ਸਾਰੇ ਕੋਈ ਬਾਣੀ ਦਾ ਨਿਯਮ ਰੱਖਣਾ ਹੈ। ਜਿੱਥੇ ਮਨ ਦੇ ਨੰਨੇ ਨੂੰ ਸਿਹਾਰੀ ਆ ਜਾਵੇ, ਉਹਨੂੰ ਵੱਖਰਾ ਹੀ ਪੜ੍ਹਨਾ ਹੈ, ਇਕੱਠਾ ਮਨਮੁਖ ਨਹੀਂ ਕਹਿ ਦੇਣਾ, ਠੀਕ ਹੈ ਜੀ। ਮਨ ਅਤੇ ਮੁਖ ਵਿੱਚ ਸੱਚਾ ਨਾਉ, ਜਿਨ੍ਹਾਂ ਦੇ ਮਨ ਵਿੱਚ ਵੀ ਮੁਖ ਵਿੱਚ ਵੀ, ਜਿਹਨਾਂ ਦਰਿਆਵਾਂ ਸਿਓ ਦੋ, ਜਿਹੜੇ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਆ, ਠੀਕ ਹੈ। ਇਸ ਕਰਕੇ ਇਹਦਾ ਮਤਲਬ ਇਹੀ ਹੈ, ਮਨ ਵਿੱਚ ਵੀ ਤੇ ਮੁਖ ਵਿੱਚ ਵੀ ਸੱਚਾ ਨਾਉ। ਇਸ ਕਰਕੇ ਜਿੱਥੇ ਮਨ ਦੇ ਨੰਨੇ ਨੂੰ ਸਿਹਾਰੀ ਆ ਜਾਵੇ, ਉੱਥੇ ਮਨਮੁਖ ਲਿਖਿਆ ਹੋਵੇ ਨਾ, ਉਹਦੇ ਨੰਨੇ ਨੂੰ ਸਿਹਾਰੀ ਆ ਜਾਵੇ, ਵੱਖਰਾ ਵੱਖਰਾ ਕਰਕੇ ਪੜ੍ਹਨਾ ਹੈ। ਮਨ ਮੁਖ ਸੱਚਾ ਨਾਉ,
ਸੱਚਾ ਨਾਉ।
ਉਥੈ ਅੰਮ੍ਰਿਤ ਵੰਡੀਐ, ਕਰਮੀ ਹੋਏ ਪਸਾਉ।
ਵੰਡੀਐ। ਹੋਏ ਪਸਾਉ।
ਕੰਚਨ ਕਾਇਆ ਕਸੀਐ,
ਕਾਇਆ ਕਸੀਐ।
ਵੰਨੀ ਚੜੈ ਚੜਾਉ।
ਚੜਾਉ।
ਜੇ ਹੋਵੈ ਨਦਰ ਸਰਾਫ ਕੀ,
ਹੋਵੈ ਨਦਰ ਸਾਹਿਬ ਕੀ।
ਬਹੁੜ ਨਾ ਪਾਈ ਤਾਉ।
ਪਾਈ ਦਾਉ।
ਸੱਤੀ ਪਹਿਰੀ ਸਤ ਭਲਾ,
ਪਹਿਰੀ ਸਤ ਭਲਾ।
ਬਹੀਐ ਪੜਿਆ ਪਾਸ।
ਪੜਿਆ ਪਾਸ।
ਓਥੈ ਪਾਪ ਪੁੰਨ ਵਿਚਾਰੀਐ,
ਪਾਪ ਪੁੰਨ ਵਿਚਾਰੀਐ।
ਕੂੜੈ ਘਟੈ ਰਾਸ।
ਘਟੈ ਰਾਸ।
ਓਥੈ ਕੋਟੇ ਸਟੀਐ,
ਕੋਟੇ ਸਟੀਐ।
ਖਰੇ ਕੀਚੈ ਸਾਬਾਸ।
ਕੀਚੈ ਸਬਾਸ।
ਓਥੈ ਇਵੇਂ ਬੋਲਣਾ, ਓਥੈ ਕੋਟੇ ਸਟੀਐ,
ਕੋਟੇ ਸਟੀਐ।
ਖਰੇ ਕੀਚੈ ਸਾਬਾਸ।
ਸਬਾਸ।
ਬੋਲਣ ਫਾਦਲ ਨਾਨਕਾ,
ਨਾਨਕਾ।
ਦੁਖ ਸੁਖ ਖਸਮੈ ਪਾਸ।
ਖਸਮੈ ਪਾਸ।
ਮਹੱਲਾ ਦੂਜਾ।
ਦੂਜਾ।
ਪਉਣ ਗੁਰੂ ਪਾਣੀ ਪਿਤਾ,
ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹੱਤ।
ਮਾਤਾ ਧਰਤ ਮਹਤ।
ਆਏ ਧਿਆਨ ਰੱਖਣਾ, ਇਹ ਸ਼ਲੋਕ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਨਹੀਂ, ਕਿਸੇ ਦੂਸਰੇ ਪਾਤਸ਼ਾਹੀ ਵਿੱਚ ਲਿਖਿਆ। ਦੇਖੋ ਮਹੱਲਾ ਦੂਜਾ, ਇਸ ਵਿੱਚ ਫਰਕ ਹਨ, ਉੱਥੇ ਪਵਨ ਹੈ, ਇੱਥੇ ਊੜੇ ਨਾਲ ਹੈ, ਇਹ ਧਿਆਨ ਰੱਖਣਾ ਹੈ। ਪਉਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ,
ਪਾਣੀ ਪਿਤਾ। ਮਾਤਾ ਧਰਤ ਮਹਤ।
ਦਿਨਸ ਰਾਤ ਦੋਇ ਦਾਈ ਦਾਇਆ,
ਰਾਤ ਦੋਇ ਦਾਈ ਦਾਇਆ।
ਖੇਲੈ ਸਗਲ ਜਗਤ।
ਸਗਲ ਜਗਤ।
ਉੱਥੇ ਦਿਵਸ ਪਾਠ ਹੈ ਜਿਹੜਾ ਜਪਜੀ ਸਾਹਿਬ ਦੇ ਵਿੱਚ, ਇੱਥੇ ਦਿਨਸ ਨੰਨੇ ਨਾਲ, ਠੀਕ ਹੈ ਜੀ। ਦਿਨਸ ਰਾਤ ਦੋਇ ਦਾਈ ਦਾਇਆ,
ਦੋਇ ਦਾਈ ਦਾਇਆ।
ਖੇਲੈ ਸਗਲ ਜਗਤ।
ਸਗਲ ਜਗਤ।
ਚੰਗਿਆਈਆ ਬੁਰਿਆਈਆ, ਵਾਚੇ ਧਰਮ ਹਦੂਰ।
ਬੁਰਿਆਈਆਂ। ਵਾਚੇ ਧਰਮ ਹਦੂਰ।
ਇੱਥੇ ਵਾਚੇ ਸ਼ਬਦ ਹੈ ਇੱਕ ਲਾਂ ਨਾਲ, ਤੇ ਜਪਜੀ ਸਾਹਿਬ ਦੇ ਅੰਦਰ ਉੱਥੇ ਵਾਚੈ ਹੈ, ਇਹ ਵੀ ਧਿਆਨ ਰੱਖਣਾ। ਵਾਚੇ ਧਰਮ ਹਦੂਰ,
ਧਰਮ ਹਦੂਰ।
ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ।
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਨਾਨਕ ਤੇ ਮੁਖ ਉਜਲੇ।
ਨਾਨਕ ਤੇ ਰੁਕ ਕੇ, ਨਾਨਕ ਤੇ ਮੁਖ ਉਜਲੇ।
ਨਾਨਕ ਤੇ ਮੁਖ ਉਜਲੇ।
ਹੋਰ ਕੇਤੀ ਛੁੱਟੀ ਨਾਲ,
ਹੋਰ ਕੇਤੀ ਛੁਟੀ ਨਾਲ।
ਇੱਥੇ ਇੱਕ ਸ਼ਬਦ ਹੋਰ ਵਾਧੂ ਹੈ, ਹੋਰ ਕੇਤੀ ਛੁੱਟੀ ਨਾਲ। ਇਸ ਤਰ੍ਹਾਂ ਧਿਆਨ ਰੱਖਣਾ ਹੈ। ਇਹ ਜਪਜੀ ਸਾਹਿਬ ਵਾਲਾ ਜਿਹੜਾ ਹੈ ਸ਼ਲੋਕ ਨਹੀਂ ਹੈ, ਇਹ ਗੁਰੂ ਸਾਹਿਬ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ। ਇਹਨਾਂ ਵਿੱਚ ਅੱਖਰਾਂ ਦਾ ਸ਼ਬਦ ਰੱਖਿਆ, ਭੇਦ ਰੱਖਿਆ, ਸੋ ਦੇਖ ਕੇ ਪੜ੍ਹਨਾ ਹੈ। ਪੌੜੀ। ਸੱਚਾ ਭੋਜਨ ਭਾਉ
ਸੱਚਾ ਭੋਜਨ ਭਾਉ
ਸਤਿਗੁਰ ਦੱਸਿਆ, ਸੱਚੇ ਹੀ ਪਤਿਆਏ, ਸੱਚ ਵਿਗਸਿਆ, ਸੱਚੈ ਕੋਟ ਗਿਰਾਏ,
ਸਤਿਗੁਰ ਦੱਸਿਆ, ਸੱਚੇ ਹੀ ਪਤਿਆਏ, ਸੱਚ ਵਿਗਸਿਆ, ਸੱਚੈ ਕੋਟ ਗਿਰਾਏ,
ਨਿਜ ਘਰ ਵਸਿਆ, ਸਤਿਗੁਰ ਤੁਠੈ ਨਾਉ,
ਘਰ ਵਸਿਆ, ਸਤਿਗੁਰ ਤੁਠੈ ਨਾਉ,
ਪ੍ਰੇਮ ਰਹੱਸਿਆ, ਸੱਚੈ ਦੈ ਦੀਬਾਣ,
ਰਹੱਸਿਆ, ਸੱਚੈ ਦੀਵਾਨ,
ਕੂੜ ਨਾ ਜਾਈਐ, ਝੂਠੋ ਝੂਠ ਵਖਾਣ,
ਕੂੜ ਨਾ ਜਾਈਐ, ਝੂਠ ਵਖਾਣ,
ਸੋ ਮਹਿਲ ਖੁਆਈਐ, ਸੱਚੈ ਸ਼ਬਦ ਨੀਸਾਣ,
ਖੁਆਈਐ, ਸੱਚੈ ਸ਼ਬਦ ਨਿਸ਼ਾਨ,
ਥਾਕ ਨਾ ਪਾਈਐ, ਸੱਚ ਸੁਣ ਬੁੱਝ ਵਖਾਣ,
ਨਾ ਪਾਈਐ, ਸੁਣ ਬੁੱਝ ਵਖਾਣ,
ਮਹਿਲ ਬੁਲਾਈਐ।
ਬੁਲਾਈਐ।
ਸ਼ਲੋਕ ਮਹੱਲਾ ਪਹਿਲਾ।
ਮਹਲਾ ਪਹਿਲਾ।
ਪਹਿਰਾ ਅਗਨ ਹਿਵੈ ਘਰ ਬਾਧਾ,
ਪਹਿਰਾ ਅਗਨ ਹਿਵੈ ਘਰ ਵਾਧਾ,
ਪਹਿਰਾ ਅਗਨ ਹਿਵੈ ਘਰ ਬਾਧਾ,
ਪਹਿਰਾ ਅਗਨ ਹਿਵੈ ਘਰ ਵਾਧਾ,
ਭੋਜਨ ਸਾਰ ਕਰਾਈ,
ਸਾਰ ਕਰਾਈ,
ਸਗਲੇ ਦੂਖ ਪਾਣੀ ਕਰ ਪੀਵਾ,
ਪਾਣੀ ਕਰ ਪੀਵਾ,
ਧਰਤੀ ਹਾਕ ਚਲਾਈ,
ਧਰਤੀ ਹਾਕ ਚਲਾਈ,
ਧਰ ਤਾਰਾਜੀ ਅੰਬਰ ਤੋਲੀ,
ਧਰ ਤਾਰਾਜੀ ਅੰਬਰ ਤੋਲੀ,
ਪਿੱਛੈ ਟੰਗ ਚੜਾਈ,
ਪਿਛੈ ਟੰਗ ਚੜਾਈ,
ਏਵੜ ਵਧਾ ਮਾਵਾ ਨਾਹੀ।
ਏਵੜ ਵਧਾ ਮਾਵਾ ਨਾਹੀ,
ਇਹਨੂੰ ਵਧਾ ਕਹਿਣਾ, ਪੋਲਾ ਜਿਹਾ ਬੋਲਣਾ, ਵਧਾ ਨਹੀਂ ਕਹਿਣਾ। ਏਵੜ ਵਧਾ ਮਾਵਾ ਨਾਹੀ,
ਏਵੜ ਵਧਾ ਮਾਵਾ ਨਾਹੀ,
ਸਭ ਸੈ ਨੱਥ ਚਲਾਈ,
ਸਭਸੈ ਨੱਥ ਚਲਾਈ,
ਏਤਾ ਤਾਣ ਹੋਵੈ ਮਨ ਅੰਦਰ,
ਤਾਣ ਹੋਵੈ ਮਨ ਅੰਦਰ,
ਕਰੀ ਤੇ ਆਖ ਕਰਾਈ,
ਆਖ ਕਰਾਈ,
ਜੇਵਡ ਸਾਹਿਬ ਤੇਵਡ ਦਾਤੀ,
ਜੇਵਡ ਸਾਹਿਬ ਤੇਵਡ ਦਾਤੀ,
ਦੇ ਦੇ ਕਰੇ ਰਜਾਈ,
ਦੇ ਦੇ ਕਰੇ ਰਜਾਈ,
ਨਾਨਕ ਨਦਰ ਕਰੇ ਜਿਸ ਉੱਪਰ,
ਨਦਰ ਕਰੇ ਜਿਸ ਉੱਪਰ,
ਨਾਨਕ ਨਦਰ ਕਰੇ ਜਿਸ ਉੱਪਰ।
ਨਦਰ ਕਰੇ ਜਿਸ ਉੱਪਰ।
ਇਹ ਧਿਆਨ ਰੱਖਣਾ, ਜਿੱਥੇ ਇਹ ਸ਼ਬਦ ਹੁੰਦੇ ਨੇ ਨਾਨਕ, ਇਹ ਧਿਆਨ ਰੱਖਣਾ ਕਿ ਜਿੱਥੇ ਨਾ ਕਹੋ ਨਾਨਕ ਇਸ ਤਰ੍ਹਾਂ ਹੁੰਦਾ, ਉਹ ਦੇਖ ਕੇ ਧਿਆਨ ਨਾਲ ਇੱਥੇ ਇਹਨੂੰ ਰੁਕ ਕੇ ਲਾਣਾ ਥੋੜ੍ਹਾ ਜਿਹਾ। ਨਾਨਕ ਨਦਰ ਕਰੇ ਜਿਸ ਉੱਪਰ,
ਉੱਪਰ।
ਸਚ ਨਾਮ ਵਡਿਆਈ।
ਸਚ ਨਾਮ ਵਡਿਆਈ।
ਮਹੱਲਾ ਦੂਜਾ।
ਮਹੱਲਾ ਦੂਜਾ।
ਆਖਣ ਆਖ ਨ ਰੱਜਿਆ,
ਆਖ ਨ ਰੱਜਿਆ।
ਸੁਣਨ ਨ ਰੱਜੇ ਕੰਨ।
ਸੁਣਨ ਨ ਰਜੇ ਕੰਨ।
ਸੁਣਨ ਸੁਣਨ ਨ ਰੱਜੇ ਕੰਨ।
ਸੁਣਨ ਨ ਰਜੇ ਕੰਨ।
ਹਾਂ, ਸੁਣ ਨਾਣਾ ਜੇ ਸਿਹਾਰੀ ਵਾਲਾ ਪਿੱਛੋਂ ਬੋਲਣਾ। ਸੁਣਨ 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 ਸੋਹਣ ਸੋਨ ਸੁਣਨ। ਹਾਂ, ਸੱਸੇ ਨੂੰ ਔਂਕੜ, ਫਿਰ ਅੱਗੇ ਨੰਨਾ ਹੈ, ਧਿਆਨ ਰੱਖਣਾ। ਸੁਣਨ ਨਾ ਰੱਜੇ ਕੰਨ,
ਕੰਨ।
ਅੱਖੀ ਦੇਖ ਨਾ ਰੱਜੀਆ, ਗੁਣ ਗਾਹਕ ਇਕ ਵੰਨ।
ਦੇਖ ਨ ਰੱਜੀਆ। ਇੱਕ ਵੰਨ।
ਭੁਖਿਆ ਭੁਖ ਨਾ ਉਤਰੈ, ਗੱਲੀ ਭੁਖ ਨਾ ਜਾਏ, ਨਾਨਕ ਭੁਖਾ ਤਾ ਰਜੈ।
ਨਾ ਉਤਰੈ। ਭੁਖ ਨ ਜਾਏ। ਭੁਖਾ ਤਾ ਰਜੈ।
ਜਾ ਗੁਣ ਕਹਿ ਗੁਣੀ ਸਮਾਏ।
ਗੁਣੀ ਸਮਾਏ।
ਪੌੜੀ। ਵਿਣ ਸੱਚੇ ਸਭ ਕੂੜ,
ਸਭ ਕੂੜ।
ਕੂੜ ਕਮਾਈਐ।
ਕਮਾਈਐ।
ਵਿਣ ਸੱਚੇ ਕੂੜਿਆਰ,
ਕੂੜਿਆਰ।
ਬੰਨ ਚਲਾਈਐ।
ਚਲਾਈਐ।
ਵਿਣ ਸੱਚੇ ਤਨ ਛਾਰ, ਛਾਰ ਰਲਾਈਐ।
ਸੱਚੇ ਤਨ ਸਾਰ। ਰਲਾਈਐ।
ਵਿਣ ਸੱਚੇ ਸਭ ਭੁੱਖ,
ਸੱਚੇ ਸਭ ਭੁਖ।
ਜੇ ਪੈਜੈ ਖਾਈਐ।
ਜੇ ਖਾਈਐ।
ਵਿਣ ਸੱਚੇ ਦਰਬਾਰ,
ਸੱਚੇ ਦਰਬਾਰ।
ਕੂੜ ਨਾ ਪਾਈਐ।
ਪਾਈਐ।
ਕੂੜੈ ਲਾਲਚ ਲਗ,
ਕੂੜੇ ਲਾਲਚ ਲਗ।
ਮਹਿਲ ਖੁਆਈਐ।
ਖੁਆਈਐ।
ਸਭ ਜਗ ਠਗਿਓ ਠੱਗ,
ਠੱਗ।
ਆਈਐ ਜਾਈਐ।
ਆਈਐ ਜਾਈਐ।
ਤਨ ਮਹਿ ਤ੍ਰਿਸ਼ਨਾ ਅੱਗ,
ਤ੍ਰਿਸ਼ਨਾ ਅੱਗ।
ਸ਼ਬਦ ਬੁਝਾਈਐ।
ਬੁਝਾਈਐ।
ਸ਼ਲੋਕ ਮਹੱਲਾ ਪਹਿਲਾ।
ਮਹਲਾ ਪਹਿਲਾ।
ਨਾਨਕ ਗੁਰ ਸੰਤੋਖ ਰੁਖ,
ਗੁਰ ਸੰਤੋਖ ਰੁਖ।
ਨਾਨਕ ਗੁਰ ਸੰਤੋਖ ਰੁਖ।
ਗੁਰ ਸੰਤੋਖ ਰੁਖ।
ਨਾਨਕ ਤੇ ਫਿਰ ਰੁਕਣਾ। ਨਾਨਕ ਗੁਰ ਸੰਤੋਖ ਰੁਖ,
ਗੁਰ ਸੰਤੋਖ ਰੁਖ।
ਧਰਮ ਪੁੱਲ ਫਲ ਗਿਆਨ,
ਫਲ ਗਿਆਨ।
ਰਸ ਰਸਿਆ ਹਰਿਆ ਸਦਾ,
ਰਸਿਆ ਹਰਿਆ ਸਦਾ।
ਪੱਕੈ ਕਰਮ ਧਿਆਨ,
ਪੱਕੇ ਕਰਮ ਧਿਆਨ।
ਪਤ ਕੇ ਸਾਦ ਖਾਧਾ ਲਹੈ,
ਸਾਧ ਖਾਧਾ ਲਹੈ।
ਦਾਨਾ ਕੈ ਸਿਰ ਦਾਨ।
ਦਾਨਾ ਕੈ ਦਾਨ।
ਹਾਂਜੀ। ਮਹੱਲਾ ਪਹਿਲਾ। ਸੋਇਨੇ ਕਾ ਬਿਰਖ ਪਤ ਪਰਵਾਲਾ।
ਪਤ ਪਰਵਾਲਾ।
ਪਰਵਾਲਾ ਲੱਲੇ ਨਾਲ। ਸੋਇਨੇ ਕਾ ਬਿਰਖ ਪਤ ਪਰਵਾਲਾ।
ਪਤ ਪਰਵਾਲਾ।
ਨੰਨਾ ਕਿ ਨਹੀਂ ਹੈ? ਸੋਇਨੇ ਕਾ ਬਿਰਖ ਪਤ ਪਰਵਾਲਾ,
ਪਰਵਾਲਾ।
ਫੁੱਲ ਜਵੇਹਰ ਲਾਲ,
ਲਾਲ।
ਤਿਤ ਫਲ ਰਤਨ ਲੱਗਹਿ ਮੁਖ ਭਾਖਤ,
ਫਲ ਰਤਨ ਲੱਗੈ ਮੁਖ ਭਾਖਤ।
ਹਿਰਦੈ ਹਿਰਦੈ ਨਿਹਾਲ।
ਹਿਰਦੈ ਨਿਹਾਲ।
ਨਾਨਕ ਕਰਮ ਹੋਵੈ ਮੁਖ ਮਸਤਕ।
ਕਰਮ ਹੋਵੈ ਮੁਖ ਮਸਤਕ।
ਨਾਨਕ ਕਰਮ ਹੋਵੈ ਮੁਖ ਮਸਤਕ,
ਕਰਮ ਹੋਵੈ ਮੁਖ ਮਸਤਕ।
ਲਿਖਿਆ ਹੋਵੈ ਲੇਖ।
ਹੋਵੈ ਲੇਖ।
68 ਤੀਰਥ ਗੁਰ ਕੀ ਚਰਣੀ,
68 ਗੁਰ ਕੀ ਚਰਣੀ।
ਪੂਜੈ ਸਦਾ ਵਿਸੇਖ।
ਸਦਾ ਵਿਸੇਖ।
ਹੰਸ ਹੇਤ ਲੋਭ ਕੋਪ,
ਹੇਤ ਲੋਭ ਕੋਪ।
ਚਾਰੇ ਨਦੀਆਂ ਅੱਗ,
ਨਦੀਆਂ ਅੱਗ।
ਪਵਹਿ ਤਜਹਿ ਨਾਨਕਾ,
ਨਾਨਕਾ।
ਤਰੀਐ ਕਰਮੀ ਲਗ।
ਕਰਮੀ ਲਗ।
ਪੌੜੀ। ਜੀਵਦਿਆ ਮਰ ਮਾਰ,
ਦਿਆ ਮਰ ਮਾਰ।
ਨ ਪਛੋਤਾਈਐ, ਝੂਠਾ ਇਹੋ ਸੰਸਾਰ,
ਪਛੋਤਾਈਐ। ਸੰਸਾਰ।
ਕਿਨ ਸਮਝਾਈਐ।
ਸਮਝਾਈਐ।
ਸੱਚ ਨ ਧਰੇ ਪਿਆਰ,
ਧਰੇ ਪਿਆਰ।
ਧੰਦੈ ਧਾਈਐ। ਕਾਲ ਬੁਰਾ ਖੈ ਕਾਲ,
ਕਾਲ।
ਸਿਰ ਦੁਨਿਆਈਐ। ਹੁਕਮੀ ਸਿਰ ਜੰਦਾਰ,
ਸਿਰਜਣਦਾਰ।
ਮਾਰੇ ਦਾਈਐ। ਆਪੇ ਦੇ ਪਿਆਰ,
ਪਿਆਰ।
ਮਨ ਵਸਾਈਐ। ਮੋਹਤ ਨ ਚਸਾ ਬਿਲੰਮ, ਭਰੀਐ ਪਾਈਐ। ਗੁਰ ਪ੍ਰਸਾਦੀ ਬੁਝ,
ਬੁੱਝ।
ਸੱਚ ਸਮਾਈਐ। ਸ਼ਲੋਕ ਮਹੱਲਾ ਪਹਿਲਾ।
ਪਹਿਲਾ।
ਤੁਮੀ ਤੁਮਾ ਵਿਸ,
ਤੁਮੀ ਤੁਮਾ ਵਿਸ।
ਅਕ ਧਤੂਰਾ ਨਿਮ ਫਲ।
ਧੂਰਾ ਨਿਮ ਫਲ।
ਤੁਮੀ ਤੁਮਾ ਵਿਸ, ਇਕ ਅਕ ਧਤੂਰਾ ਨਿਮ ਫਲ।
ਤੁਮਾ ਵਿਸ।
ਧੂਰਾ ਨਿਮ ਫਲ।
ਤੁਮੀ ਤੁਮਾ ਵਿਸ।
ਤੁਮਾ ਵਿਸ।
ਅਕਤ ਧੂਰਾ, ਧੱਦਾ ਬੋਲ ਕੇ ਨਾ ਤੱਤੇ ਨੂੰ ਬਲੈਂਕ ਪੜ੍ਹਨੇ। ਧੂਰਾ ਨਿਮ ਫਲ।
ਧੂਰਾ ਨਿਮ ਫਲ।
ਮਨ ਮੁਖ ਵਸਹਿ ਤਿਸ।
ਵਸੈ ਤਿਸ।
ਹਾਂ, ਇੱਥੇ ਮਨ ਵੱਖਰਾ, ਮੁਖ ਵੱਖਰਾ। ਮਨ ਮੁਖ ਵਸਹਿ ਤਿਸ।
ਮਨ ਮੁਖ ਵਸੈ ਤਿਸ।
ਜਿਸ ਤੂੰ ਚਿਤ ਨ ਆਵਹੀ।
ਚਿਤ ਨ ਆਵਈ।
ਨਾਨਕ ਕਹੀਐ ਕਿਸ।
ਕਹੀਐ ਕਿਸ।
ਅੰਡਨ ਕਰਮਾ ਬਾਹਰ।